ਹਾਂ ਜੀ ਸਰ ਕੀ ਨਾਮ ਤੋਂ ਡਾਈ ਮੇਰਾ ਨਾਮ ਸੁਭੋ ਸੋਪਤੀ ਜੀ ਸੋਪਤੀ ਸਾਹਿਬ ਕੀ ਮਾਮਲਾ ਹੈ ਕਾਇਆ ਵਿਕਪ 2 ਨੰਬਰ ਗਲੀ ਦੇ ਵਿੱਚ ਜਿਹੜੇ ਕਾਨੂੰਨਸ਼ਾਹੀ ਵਿਅਕਤੀ ਲਿਖੇ ਗਏ ਕੀ ਸਾਰੀ ਘਟਨਾ ਬੱਪੀ ਰਾਤੀ ਅਪ੍ਰੋਕਸੀਮਿਟੀ 6 ਬੰਦੇ ਸਾਡੀ ਗਲੀ ਚ ਆਏ ਨੇ ਔਰ 1 ਵਜੇ 54 ਮਿੰਟ ਤੋਂ ਲੈ ਕੇ 2 ਵਜੇ 56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਉਹ ਸਾਡੀ ਗਲੀ ਵਿੱਚ ਹੀ ਰਹੇ ਨੇ 6 ਬੰਦੇ ਮਤਲਬ ਬੜੇ ਸਟਾਫ ਸੀਗੇ ਤਾਕਤਵਰ ਲੱਗਦੇ ਨੇ ਸਾਰੇ ਬੰਦੇ ਔਰ ਕਾਲੇ ਕੱچے ਕਾਲੇ ਕਪੜੇ ਵਗੈਰਾ ਹੀ ਪਾਏ ਹੋਏ ਸੀ ਉਹਨਾਂ ਨੇ ਔਰ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈਡਰੂਮ ਦੀ ਗਿਰਦ ਤੋੜ ਕੇ ਬਾਹਰ ਆਏ ਨੇ ਅੰਦਰ ਵੜੇ ਨੇ ਉਹਨਾਂ ਨੇ ਸਾਡੇ ਬੈਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ ਤੇ ਵੈਸੇ ਹੀ ਉਹ ਪ੍ਰੋਬਲਮ ਸੀ ਕਿ ਉਹ ਟਾਈਮ ਉਸਲੇ 2 2 ਵਜੇ 11 12 ਮਿੰਟ ਦਾ ਸੀਗਾ ਜਦੋਂ ਮੈਂ ਬਾਥਰੂਮ ਤੋਂ ਉੱਠਿਆ ਤੇ ਮੈਂ ਪਾਣੀ ਪੀਣ ਲੱਗਾ ਪਾਣੀ ਪੀਣ ਲੱਗਾ ਤੇ ਉਹ ਖੜਕਾ ਵਗੈਰਾ ਹੋਇਆ ਤੇ ਔਰ ਲਾਈਟ ਜਲਾਈ ਫਿਰ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਵਿੱਚ ਮੱਦੇ ਜਾ ਗਏ ਨੇ ਇਟ ਵਾਸ ਗੁੱਡ ਲੱਕੀ ਯੂ ਉਹ ਲਾਈਟ ਦੇਖ ਕੇ ਹੀ ਭੱਜ ਗਏ ਨੋ ਡਾਊਟ ਸਾਡਾ ਬੈਡਰੂਮ ਲੌਕ ਸੀ ਅੰਦਰੋਂ ਬਟ ਉਹ देयर ਵਾਸ ਅ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਉਹ ਕਰਕੇ ਸ਼ਾਇਦ ਉਹ ਚਲੇ ਗਏ ਬਾਹਰ ਲੇਕਿਨ ਇਟਸ ਵੈਰੀ ਸਕੇਅਰਿੰਗ ਫਾਰ ਅਸ ਕੀ ਅਜ ਤੱਕ ਇਹ ਵਾਰਦਾਤਾ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ ਚ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਇਟ ਵਾਸ ਵੈਰੀ ਰਿਸਕੀ ਫॉर ਮੀ ਵਰ ਔਰ ਬੜੀ ਮਨੂ ਫਿਜ਼ਿਕਲੀ ਉਹ ਕੁਝ ਵੀ ਕਰ ਸਕਦੇ ਸੀਗੇ ਸੋ ਪਰ ਹੁਣ ਤੇ ਇਟਸ ਗ੍ਰੇਸ ਆਫ ਗੋਡ ਕਿ ਮੈਂ ਆਮ ਸੇਵਡ ਸੋ ਸੁਨ ਜੀ ਜਿਹੜਾ ਸੁਪਤਿਆ ਜਿਹੜਾ ਤੁਹਾਡਾ ਨੁਕਸਾਨ ਹੋਇਆ ਕੋਈ ਗਈ ਵੀ ਕੋਈ ਚੀਜ਼ ਵੀ ਗਾਇਵ ਹੋਈ ਆ ਨਹੀਂ ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ ਬਾਕੀ ਉਹ ਗੈਰ ਵਗੈਰਾ ਚੈੱਕ ਕਰ ਗਏ ਨੇ ਕੁਈ ਕਰਾਸੀ ਗੱਲ ਸੀ ਨਹੀਂ ਔਰ ਅਸੀਂ ਆਪਣੇ ਬੜੇ ਪਟਕਲ ਹੁੰਦੇ ਸੀ ਵੀ ਆਪਣੇ ਲੈਪਟਾਪ ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀ ਇਹ ਚੀਜ਼ਾਂ ਹੈ ਯਾਨੀ ਇਹਨੀਆਂ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ ਨੂੰ ਆਪਣੇ ਬੈੱਡਰੂਮ ਚ ਰੱਖ ਕੇ ਸੌਈਏ ਇਸ ਤੋਂ ਪਹਿਲਾਂ ਵੀ ਕਾਫੀ ਦਿਨ ਥੋੜੇ ਦਿਨ ਪਹਿਲਾਂ ਇਸ ਗਲੀ ਚ ਪਹਿਲਾਂ ਵੀ ਦੇਖੇ ਗਏ ਆ ਕੋਟ 9 ਤਰੀਕ ਨੂੰ ਵੀ ਪਹਿਲਾਂ ਉਹ ਆਏ ਨੇ ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ ਤੇ ਸਾਡੇ ਸਾਰੇ ਕ੍ਰਮ ਦੇਖ ਕੇ ਗਏ ਨੇ ਔਰ ਅੱਜ ਫੇਰ ਉਹ ਦੇ ਵਰ 6 ਨੰਬਰ ਕਿੰਨੇ ਬੰਦੇ ਟੋਟਲ ਦੇਖੇਗੇ ਤੁਹਾਡੇ ਨਾਲ 6 ਪੂਰੇ ਬੰਦੇ ਨੇ ਤੇ ਕੈਮਰਾ ਵਗੈਰਾ ਚਾਹੀਏ ਤੁਹਾਨੂੰ ਹਾਂ ਬਿਲਕੁਲ 6 ਦੇ 6 ਬੰਦੇ ਆਏ ਤੇ ਮੌਕੇ ਤੇ ਕੋਈ ਪੁਲਿਸ ਵਗੈਰਾ ਤੁਸੀਂ ਕਾਲ ਕੀਤੀ ਤੇ ਆਈ ਸੀ ਬਿਲਕੁਲ ਮੌਕੇ ਤੇ ਤੇ ਨਹੀਂ ਆਏ ਬਾਕੀ बिकॉज ਅਸੀਂ ਇਹਨਾਂ ਨੂੰ ਸਿਹਰੇ ਇਨਫੋਰਮ ਕੀਤਾ ਔਰ ਉਹ ਸਿਹਰੇ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ ਜਿਹੜੇ ਪੀਸੀਆਰ ਦੇ ਐਸਐਚਓ ਹੈਗੇ ਨੇ ਉਹ ਇੱਥੇ ਫਵਾਰੇ ਆਏ ਸਾਡੇ ਕੋਲ ਘਰ ਆਏ ਸਾਡੇ ਐਂਡ ਦੇ ਹੈਵ ਕੰਪਲੀਟਲੀ ਸੀਨ ਦਾ ਥਿੰਗਸ ਆਈ ਥਿੰਕ ਸੋ ਦੇ ਵਿਲ ਟੇਕ ਕੇਅਰ ਇੱਕ ਤੁਸੀਂ ਜਦੋਂ ਪਹਿਲਾਂ ਆਏ ਆ ਥੋੜੇ ਦਿਨ ਪਹਿਲਾਂ ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ ਹਾਂਜੀ ਉਸ ਲਈ ਅਸੀਂ ਵਾਇਆ ਮੀਡੀਆ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਉਹਨਾਂ ਨੂੰ ਪੁਲਿਸ ਨੂੰ ਤੋ ਤਾਂ ਕੋਈ ਕਾਰਵਾਈ ਨਹੀਂ ਹੋਈ ਸੀ ਅ ਤੱਕ ਨਹੀਂ ਕੋਈ ਕਾਰਵਾਈ ਤੇ ਨਹੀਂ ਹੋਈ ਸੀ ਕਿਉਂਕਿ ਉਸ ਲਈ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਕਰਵਾਈ ਸੋਚਿਆ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਅਫਸਰ ਨੇ ਜਿਹੜਾ ਵੀ ਇਨਾ ਕਾਫੀ ਵੱਡਾ ਗੈਂਗ ਚੜੇ ਫਿਰਦਾ ਦੇਖੋ ਇਹ ਇਟਸ ਵੈਰੀ ਅਲਰਮਿੰਗ ਫਾਰ ਪੁਲਿਸ ਆਲਸੋ ਨਾਟ ਫਾਰ ਮੀ ਸਾਰੇ ਪਰਵਾਦੇ ਵਾਲਾ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਇਹ ਜਿਹੜੇ ਹੈਗੇ ਨੇ ਜਿੰਨੇ ਵੀ इस वारदात करते देने टोलियाँ टोलियाँ आदि ने और कुछ दिन बाद दूजे पेंड शिफ्ट कर दूजे शहर शिफ्ट कर करेंगे और ये टाइम जग कि अपन अपने आपू से करिए पुलिस तो नो डाउट पुलिस की बहुत हेल्प हैगी है लेकिन असं अपने आपू से